ਅੱਜ human rights council Nawanshahr ਦੀ ਇੱਕ ਵਿਸ਼ੇਸ਼ ਮੀਟਿੰਗ ਜ਼ਿਲ੍ਹਾ ਪ੍ਰਧਾਨ ਤਰਲੋਚਨ ਬਿਰਦੀ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਜ਼ਿਲ੍ਹਾ ਮਹਿਲਾ ਵਿੰਗ ਦੇ ਪ੍ਰਧਾਨ ਮੈਡਮ ਪੂਨਮ ਸੂਰੀ ਨੂੰ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਨਾਲ ਬਲਾਚੌਰ ਤੋਂ ਮਹਿਲਾ ਵਿੰਗ ਦੇ ਜਸਵਿੰਦਰ ਕੌਰ ਜੀ ਅਤੇ ਹੈਲਥ ਡਿਪਾਰਟਮੈਂਟ ਦੇ ਡਾਕਟਰ ਤੇਜਿੰਦਰ ਜੋਤ ਜੀ, ਬਲਾਚੌਰ ਦੇ ਪ੍ਰਸਿੱਧ ਸਮਾਜ ਸੇਵੀ ਆ ਅਤੇ ਨਾਮਵਰ ਵਿਅਕਤੀ ਆ। ਅਤੇ ਮੈਂ ਹੁਣ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਵੇਂ ਕਿ ਸਰਕਾਰ ਨੇ ਨਸ਼ਿਆਂ 'ਤੇ ਯੁੱਧ ਨਸ਼ਿਆਂ ਦੀ ਗੱਲ ਕਰਦੇ ਆ ਵੀ ਸਾਡਾ ਸਫਲਤਾ ਪ੍ਰਾਪਤ ਹੋਈ ਹੈ। ਮੈਂ ਹਮੇਸ਼ਾ ਹੀ ਸਰਕਾਰ ਨੂੰ ਇਹ ਬੇਨਤੀ ਕਰ, ਜਿੱਦਾਂ ਯੁੱਧ ਨਸ਼ਿਆਂ ਨਾਲ ਲੋਕ ਮਰ ਰਹੇ ਆ, ਉਸੇ ਦੇ ਟਿੱਪਰ ਨਾਲ ਵੀ ਲੋਕ ਮਰ ਰਹੇ ਆ। ਮੈਂ ਸਰਕਾਰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਮੁਹਿੰਮ ਹੁਣ ਟਿੱਪਰ ਸਪੀਡ ਕੰਟਰੋਲ ਸਰਕਾਰ ਨੂੰ ਚਲਾਉਣੀ ਚਾਹੀਦੀ ਆ, ਤਾਂ ਕਿ ਜਿਹੜੇ ਟਿੱਪਰ ਅਨਲਿਮਟ ਚੱਲਦੇ ਆ, ਲੋਕਾਂ ਦੇ ਪੁੱਤਾਂ ਨੂੰ, ਲੋਕਾਂ ਦੇ ਬੱਚਿਆਂ ਨੂੰ ਅਤੇ ਆਦਮੀਆਂ ਨੂੰ ਮਾਰਿਆ, ਘਰੋਂ ਬੇਘਰ ਹੋ ਰਿਹਾ। ਜਿਵੇਂ ਇਹ ਨਸ਼ੇ ਨਾਲ ਲੋਕ ਮਾਰਿਆ, ਉਹਨੇ ਟਿੱਪਰਾਂ ਨਾਲ ਮਾਰਿਆ। ਟਿੱਪਰਾਂ ਦੀ ਸਪੀਡ 'ਤੇ ਪੁਲਿਸ ਪ੍ਰਸ਼ਾਸਨ ਨੂੰ ਧੱਕੇ ਨਾਲ ਇਹਨਾਂ ਲੋੜ ਮਤਲਬ ਨੱਥ ਪਾਉਣੀ ਚਾਹੀਦੀ ਆ। ਸਾਡੀ ਇਹ ਅਪੀਲ ਆ, ਜੇ ਸਾਡਾ ਚਾਹੇ ਪ੍ਰਸ਼ਾਸਨ ਨੂੰ ਮੰਗ ਪੱਤਰ ਵੀ ਦੇਵਾਂਗੇ, ਜਿੱਥੇ ਸਾਡੀ ਸਹਿਯੋਗ ਆ, ਅਸੀਂ ਉਹਨਾਂ ਲਈ ਪੁਲਿਸ ਪ੍ਰਸ਼ਾਸਨ ਨੂੰ ਨਸ਼ਿਆਂ ਦੇ ਵਿਰੁੱਧ ਵੀ ਸਹਿਯੋਗ ਕੀਤਾ, ਇਹ ਲਈ ਵੀ ਸਹਿਯੋਗ ਕਰਾਂਗੇ। ਹੋਰ ਜਿੱਥੇ ਅਸੀਂ ਸਾਡੇ ਸਮਾਜ ਨਾਲ ਕਿਸੇ ਔਰਤ ਨਾਲ ਧੱਕਾ ਹੁੰਦਾ, ਕਿਸੇ ਵਿਅਕਤੀ ਨਾਲ ਧੱਕਾ ਹੁੰਦਾ, ਉੱਥੇ ਸਾਡੀ ਵੈਬਸਾਈਟ ਲੱਗੀ ਹੋਈ ਆ, ਉੱਥੇ ਸਾਨੂੰ ਫੋਨ ਕਰੋ, ਅਸੀਂ ਉੱਥੇ ਪਹੁੰਚਾਂਗੇ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ, ਜਿਵੇਂ ਸਾਡੀ ਸੰਸਥਾ 25 ਸਾਲ ਤੋਂ ਕੰਮ ਕਰ ਰਹੀ ਆ, ਇਹ ਪੰਜਾਬ ਦੇ ਹਰ ਜ਼ਿਲ੍ਹੇ ਸਾਡੀ ਸ਼ਾਖਾ ਆ, ਹਰ ਜ਼ਿਲ੍ਹੇ ਵਿੱਚ ਸਾਡੇ ਯੂਨਿਟ ਬਣੇ ਹੋਏ ਆ, ਜਿਵੇਂ ਹਿਮਾਚਲ 'ਚ ਵੀ ਬਣ ਗਏ, ਦਿੱਲੀ ਵੀ ਬਣੇ ਆ, ਹਰਿਆਣੇ 'ਚ ਵੀ ਆ ਸਾਡੇ ਅਤੇ ਉੱਤਰ ਪ੍ਰਦੇਸ਼ ਵੀ ਆ, ਹਰ ਜਗ੍ਹਾ ਸਾਡੇ ਸਟੇਟ ਲੈਵਲ 'ਤੇ ਬਣੇ ਹੋਏ, ਜ਼ਿਲ੍ਹੇ ਲੈਵਲ 'ਤੇ ਵੀ ਆ। ਇਸ ਲਈ ਤੁਸੀਂ ਸਾਡੇ ਨਾਲ ਜੁੜੋ ਤਾਂ ਕਿ ਅਸੀਂ ਲੋਕਾਂ ਨੂੰ ਸਾਫ਼ ਸਾਡੀ ਸੰਸਥਾ ਦਾ ਕਿਸੇ ਵੀ ਪਾਰਟੀ ਕੋਈ ਸੰਬੰਧ ਨਹੀਂ, ਇੱਕ human rights council ਦਾ।
ਕੋਈ ਖਰਚਾ ਵੀ ਲਓਗੇ ਜੇ ਕਿਸ ਨੇ ਹੈਲਪ ਲੈਣੀ ਤੁਹਾਡੀ?
ਕੋਈ ਨਹੀਂ, ਅਸੀਂ ਕੋਈ ਖਰਚਾ ਨਹੀਂ, ਫ੍ਰੀ ਆਫ ਕਾਸਟ ਕਰਾਂਗੇ।
ਕਲੀਅਰ ਕਰ ਦਿਓ ਗੱਲ ਕਿ ਕੋਲੋਂ ਕਰੋਗੇ? ਠੀਕ ਹੈ
ਵਾਹਿਗੁਰੂ ਬੜਾ ਕੁਝ ਦਿੱਤਾ, ਕੋਈ ਹੁਣ ਘਾਟ ਨਹੀਂ ਛੱਡੀ, ਕਰਾਂਗੇ।
ਜੀ, ਠੀਕ ਹੈ।
ਅਤੇ ਨਸ਼ਾ ਤਾਂ ਹੁਣ ਖਤਮ ਹੋਣਾ, ਸਾਡੇ ਜੇ ਕੌਮੀ ਪ੍ਰਧਾਨ ਜੀ ਨੇ ਕਹਿੰਦਾ ਖਤਮ ਨਹੀਂ ਹੋਣਾ, ਮਹਿੰਗਾ ਹੋ ਗਿਆ ਨਸ਼ਾ, ਮਹਿੰਗਾ ਹੋ ਗਿਆ ਅਤੇ ਖਤਮ ਹੋਣ ਵਾਲੀ ਗੱਲ ਨਹੀਂ।
ਨਸ਼ਾ ਖਤਮ ਹੋ ਗਿਆ ਕਿ ਹੈਗਾ ਆ? ਮਹਿੰਗਾ।
ਅਸੀਂ ਹੁਣ ਕਹਿੰਦੇ ਵੀ
ਕਿ ਉਹਨਾਂ ਤੇ ਪਰਚੇ ਪਾ ਕੇ ਇੱਕ ਦਿਖਾਈ ਗਿਆ, ਲਿਸਟ ਦਿਖਾਈ ਗਈ, ਉਹਨਾਂ ਤੇ ਪਰਚੇ ਪਾ ਕੇ ਜਿਹੜੇ ਕੰਜ਼ਿਊਮ ਕਰਦੇ ਸੀਗੇ।
ਹਰ ਪੁਲਿਸ ਪ੍ਰਸ਼ਾਸਨ ਨੇ ਇੱਕੋ ਅਫਸਰ ਲੱਗੇ ਹੋਏ ਆ, ਸਰਕਾਰ ਤੋਂ ਡਰਦਿਆਂ ਹੋਇਆ ਧੱਕੇ ਨਾਲ ਪੁਲਿਸ 'ਤੇ ਨਸ਼ੇ ਦੇ ਪਾਈ ਜਾਂਦੇ ਆ। ਜਿਹੜੇ ਅਸੀਂ ਆ ਸੁਦਾਗਰ, ਉਹਨਾਂ ਦੇ ਨੱਥ ਨਹੀਂ ਪਾਈ ਜਾ ਰਹੀ।
ਟਿੱਪਰ ਦੀ ਸਪੀਡ ਦੀ ਤੁਸੀਂ ਗੱਲ ਕੀਤੀ, ਸਿਰਫ ਨਵਾਂਸ਼ਹਿਰ ਏਰੀਆ 'ਚ ਮੁਹਿੰਮ ਚਲਾਉਣੀ ਚਾਹੀਦੀ ਕਿ ਪੂਰੇ ਪੰਜਾਬ 'ਚ?
ਸਾਰੇ ਪੂਰੇ ਪੰਜਾਬ 'ਚ, ਜਿੱਥੇ ਪੂਰੇ ਪੰਜਾਬ 'ਚ ਲੋਕਾਂ ਦਿਨ ਦਿਹਾੜੇ ਕਤਲ ਹੋ ਰਹੇ, ਦਿਨ ਮਾਰੇ ਫੇਰ ਨੱਠ ਜਾਂ ਲੱਭਦੇ ਨਹੀਂ। ਮੇਰੇ ਹੁਣ ਪਿੱਛੇ ਭਤੀਜਾ ਦੀ ਡੈਥ ਹੋਈ ਆ ਭਾਟਾ ਕਲਾਂ, ਉੱਥੇ ਕੋਈ ਸੁਣਾਈ ਨਹੀਂ ਹੋਈ।
ਚੱਲ ਗਿਆ ਬਿਜਲੀ ਬੋਰਡ ਲਾਈਨਮੈਨ ਸੀ।
ਹਾਲੇ ਵੀ ਟਿੱਪਰਾਂ ਦੀਆਂ ਟਾਰਾਂ ਆਉਂਦੀਆਂ ਕਿ ਬੰਦ ਹੋ ਗਈਆਂ?
ਟਿੱਪਰਾਂ ਟਾਰਾਂ ਕੋਈ ਘਾਟ ਨਹੀਂ ਵੀ ਪੁਲਿਸ ਉਹਨਾਂ ਦੇ ਪ੍ਰਸ਼ਾਸਨ ਜਿਹੜੀ ਹੈ, ਕੋਈ ਕੋਈ ਘਾਟ ਜਿੱਥੇ ਟਿੱਪਰਾਂ ਐਨ ਖੜ੍ਹੇ ਆ ਰਾਤ ਸੂੰ ਸੂੰ।
ਤੁਸੀਂ ਕੋਈ ਅੰਦੋਲਨ ਵਿੱਢੋ, ਅਸੀਂ ਤੁਹਾਡੇ ਨਾਲ ਤੁਰਦੇ ਹਾਂ।
ਅਸੀਂ ਅੰਦੋਲਨ ਚ ਵਿੱਢਣ ਦੀ ਮੰਗ ਕਰ ਮੰਗ ਨਹੀਂ, human rights ਵੱਲੋਂ ਕਰਾਂਗੇ, ਡੀਸੀ ਦਫ਼ਤਰ ਪਹਿਲਾਂ ਮੰਗ ਪੱਤਰ ਦੇਵਾਂਗੇ, ਫਿਰ ਧਰਨਾ ਜ਼ਰੂਰ ਦੇਵਾਂਗੇ, ਠੀਕ ਹੈ ਨਾ?
ਹਿਊਮਨ ਰਾਈਟਸ ਵੱਲੋਂ, ਆਲ ਇੰਡੀਆ human rights council ਵੱਲੋਂ ਵਿੱਢੋ ਜੀ। ਤੁਹਾਨੂੰ ਸਾਥ ਮਿਲੇਗਾ ਸਾਡਾ।
ਬਿਲਕੁਲ, ਅਸੀਂ ਧਰਨਾ ਦੇਵਾਂਗੇ। ਲੋਕਾਂ ਦੀ ਜਾਨ ਦੀ ਰੱਖਿਆ ਕਰਨ ਲਈ ਅਸੀਂ ਦਿਨ ਰਾਤ ਖੜਾਂਗੇ। ਧੰਨਵਾਦ ਤੁਹਾਡਾ।
ਮੁਬਾਰਕਾਂ, ਤੁਹਾਡੀ ਨਿਯੁਕਤੀ ਹੋਈ ਹੈ ਐਜ਼ ਅ ਪ੍ਰਧਾਨ ਜ਼ਿਲ੍ਹੇ ਦੇ। ਕੀ ਤੁਸੀਂ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਸੁਨੇਹਾ ਦੋਗੇ?
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸਾ ਸਿੰਘ ਆਜ਼ਾਦ ਜੀ ਚੇਅਰਮੈਨ, ਚੇਤਰਾਮ ਰਤਨ ਜੀ, ਬੀਬੀ ਬਲਜੀਤ ਕੌਰ ਜੀ ਤੇ ਨਾਲ ਪਵਨਦੀਪ ਮੈਮ ਜੀ ਦਾ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਤੇ ਇਹ ਇੱਥੇ ਨਿਯੁਕਤ ਕੀਤਾ, ਤੇ ਆਲ ਇੰਡੀਆ ਹਿਊਮਨ ਰਾਈਟਸ ਦੇ ਸਾਰੇ ਮੈਂਬਰਸ ਦਾ ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ।
ਜੀ, ਕੀ ਸੁਨੇਹਾ ਕੀ ਦਵੋਗੇ ਜੀ, ਜੇ ਕਿਸ ਨੂੰ ਕੋਈ ਟਰਬਲ ਚ ਹੈ, ਵੀਕਰ ਸੈਕਸ਼ਨ ਹੈ, ਜਿਹੜਾ ਵਲਨਰੇਬਲ ਪੀਪਲ ਨੇ, ਉਹ ਤੁਹਾਡੇ ਤੱਕ ਕਿਵੇਂ ਅਪਰੋਚ ਕਰਨ?
ਉਹ ਸਾਨੂੰ ਕਾਲ ਕਰਕੇ ਪਹੁੰਚ ਸਕਦੇ ਨੇ, ਕਿਸੇ ਵੀ ਵੈਬਸਾਈਟ 'ਤੇ ਜਾ ਕੇ ਆਲ ਇੰਡੀਆ ਹਿਊਮਨ ਰਾਈਟਸ ਦੇ ਉੱਥੇ ਜਾ ਕੇ ਸਾਨੂੰ ਪਹੁੰਚ ਸਕਦੇ ਨੇ ਸਾਡੇ ਵੱਲ।
ਮੈਡਮ, ਤੁਸੀਂ ਵੀ ਔਰਤ ਹੋ, ਜਿੱਦਾਂ ਔਰਤਾਂ ਸੋਸ਼ਲ ਮੀਡੀਆ ਤੇ ਜਾਂ ਅਸ਼ਲੀਲਤਾ ਫੈਲਾ ਰਹੀਆਂ ਨੇ, ਉਹਨਾਂ ਲਈ ਕੋਈ ਸੁਨੇਹਾ ਜੀ?
ਜੀ ਸ਼ਹਿਰ
ਔਰਤ ਨੂੰ ਹਮੇਸ਼ਾ ਆਪਣੇ ਆਪ ਤੱਕ ਰਹਿਣਾ ਚਾਹੀਦਾ, ਉਹਨੂੰ ਆਪਣੇ ਕਿਸੇ ਵੀ ਇਸ ਤਰ੍ਹਾਂ ਦੇ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ, ਉਹਨੂੰ ਆਪਣੀ ਲਿਮਿਟਸ ਨੂੰ ਕ੍ਰੋਸ ਨਹੀਂ ਕਰਨਾ ਚਾਹੀਦਾ ਕਦੇ ਵੀ।
ਮਰਿਆਦਾ 'ਚ,
ਉੱਦਾਂ ਹਰ ਕਿਸੇ ਦੀ ਹੈਲਪ ਕਰਨੀ ਚਾਹੀਦੀ ਹੈ, ਪਰ ਇਹ ਚੀਜ਼ ਗਲਤ ਹੈ।
ਮਤਲਬ ਮਰਿਆਦਾ 'ਚ ਰਹਿ ਕੇ ਕਰੋ।
ਹਾਂ, ਮਰਿਆਦਾ 'ਚ ਰਹਿ ਕੇ ਕਰਨੀ ਚਾਹੀਦੀ ਹੈ। ਧੰਨਵਾਦ।
ਅੱਜ ਇੱਥੇ ਸਾਡੀ All India Human Rights Council ਵੱਲੋਂ ਸਾਡੇ ਨੈਸ਼ਨਲ ਚੇਅਰਮੈਨ ਚੇਤਰਾਮ ਰਤਨ ਜੀ ਅਤੇ ਤਰਲੋਚਨ ਸਿੰਘ ਬਿਰਦੀ ਜੀ ਅਤੇ ਉਹਨਾਂ ਦੇ ਨਾਲ National President Health Wing Doctor Deepak Pandey ji ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ। ਅਤੇ ਅੱਜ ਇਸ ਮੀਟਿੰਗ ਦੇ ਵਿੱਚ ਮਹਿਲਾ ਵਿੰਗ ਨੂੰ ਮਜ਼ਬੂਤ ਕਰਦੇ ਹੋਏ ਅੱਜ ਸਾਡੇ ਕੌਮੀ ਪ੍ਰਧਾਨ ਮੈਡਮ ਪਵਨਜੀਤ ਕੌਰ ਮਾਨ ਅਤੇ ਉਹਨਾਂ ਦੇ ਨਾਲ ਪੰਜਾਬ ਚੇਅਰਪਰਸਨ ਬੀਬੀ ਬਲਜੀਤ ਕੌਰ ਕਾਦਰੀ ਜੀ ਅਤੇ ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਅੱਜ ਮਹਿਲਾ ਵਿੰਗ ਦਾ ਗਠਨ ਕੀਤਾ ਗਿਆ, ਉਹਨਾਂ ਵੱਲੋਂ ਪੂਨਮ ਸੂਰੀ ਜੀ ਮੈਡਮ ਨੂੰ ਜ਼ਿਲ੍ਹਾ ਪ੍ਰਧਾਨ nawanshahr ਨਿਯੁਕਤ ਕੀਤਾ ਗਿਆ ਅਤੇ ਜਸਵਿੰਦਰ ਕੌਰ ਮੈਡਮ ਬਲਾਚੌਰ ਤੋਂ ਪ੍ਰੈਜ਼ੀਡੈਂਟ ਨਿਯੁਕਤ ਕੀਤੇ ਗਏ ਨੇ ਅਤੇ ਤਜਿੰਦਰ ਸਿੰਘ, ਸੋਰੀ, ਡਾਕਟਰ ਤਜਿੰਦਰ ਸਿੰਘ ਬਲਾਚੌਰ ਤੋਂ ਪ੍ਰੈਜ਼ੀਡੈਂਟ ਨਿਯੁਕਤ ਕੀਤੇ ਗਏ ਆ। ਅਤੇ ਇਹਨਾਂ ਦੇ ਨਾਲ ਹੀ ਸਾਡੇ ਬਹੁਤ ਮਸ਼ਹੂਰ ਕਲਾਕਾਰ ਨੀਟੂ ਸ਼ਟਰਾਂ ਵਾਲੇ ਜੀ, ਜਿਨ੍ਹਾਂ ਨੂੰ ਅੱਜ ਅਸੀਂ ਸਟਾਰ ਪ੍ਰਚਾਰਕ ਪੰਜਾਬ ਨਿਯੁਕਤ ਕੀਤਾ ਗਿਆ। ਅਤੇ ਅਸੀਂ ਆਸ ਕਰਦੇ ਹਾਂ ਕਿ ਸਾਡੇ All India Human Rights Council ਦੇ ਸੰਵਿਧਾਨ ਦੇ ਮੁਤਾਬਕ ਸਮਾਜ ਦੇ ਵਿੱਚ ਜੋ ਵੱਧ ਰਹੀਆਂ ਦਿਨ ਭਰ ਦਿਨ ਕੁਰੀਤੀਆਂ ਨੂੰ ਦੂਰ ਕਰਨ ਵਿੱਚ ਸੰਸਥਾ ਦਾ ਅਤੇ ਲੋੜਵੰਦ ਲੋਕਾਂ ਦਾ ਸਹਿਯੋਗ ਲੈ ਕੇ ਲੋਕਾਂ ਦੀ ਮਦਦ ਕਰਨਗੇ, ਕਿਉਂਕਿ ਦਿਨ ਭਰ ਦਿਨ ਦੇਖੋ ਨਸ਼ਿਆਂ ਦੇ ਖਿਲਾਫ ਜਿਵੇਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਪਰ ਉਹ ਇੱਕ ਨਾਂ ਦਾ ਹੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ। ਜਿਹੜੇ ਵੱਡੇ ਵੱਡੇ ਮਗਰਮੱਛ ਆ, ਉਹਨਾਂ ਨੂੰ ਪੰਜਾਬ ਸਰਕਾਰ ਹੱਥ ਹੀ ਨਹੀਂ ਪਾ ਰਹੀ।
ਅਤੇ ਜਿਹੜੇ ਛੋਟੇ ਛੋਟੇ ਪੀਣ ਵਾਲੇ ਆ, ਉਹਨਾਂ ਨੂੰ ਚੱਕ ਕੇ ਉਹਨਾਂ ਦੇ ਪਰਚਾ ਪਾ ਰਹੀ ਆ ਪੰਜਾਬ ਸਰਕਾਰ। ਜਿਹੜੇ ਵੱਡੇ ਮਗਰਮੱਛ ਆ, ਉਹਨਾਂ ਨੂੰ ਹਿੱਸਾ ਪੱਤੀ, ਮੈਂ ਤਾਂ ਕਹਿੰਦਾ ਵੀ ਹਿੱਸਾ ਪੱਤੀ ਲੈ ਰਹੀ ਆ ਪੰਜਾਬ ਸਰਕਾਰ, ਜਿਹੜਾ ਕਿ ਉਹਨਾਂ ਨੂੰ ਹੱਥ ਨਹੀਂ ਪਾ ਰਹੀ। ਜਿਹੜੇ ਇਹਨਾਂ ਨੇ ਪੰਜਾ ਚਲਾਇਆ, ਪੀਲਾ ਪੰਜਾ ਚਲਾਇਆ ਆ, ਪੀਲਾ ਪੰਜਾ ਵੀ ਉਹ ਗਰੀਬ ਵਰਗ 'ਤੇ ਚੱਲਿਆ। ਗਰੀਬ ਵਰਗ ਨੂੰ ਲੈ ਕੇ ਹੀ ਢਾਇਆ ਜਾਂਦਾ ਆ। ਜਦੋਂ ਵੀ ਢਾਇਆ ਜਾਂਦਾ, ਜਿਹੜੇ ਵੱਡੇ ਮਗਰਮੱਛ ਉਹਨਾਂ ਨੂੰ ਨਹੀਂ ਫੜਿਆ ਜਾਂਦਾ। ਇਸ ਲਈ ਹੀ ਕਿਸੇ ਵੀ ਸਾਡਾ ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂ ਸੰਸਥਾ ਦਾ। ਅਸੀਂ ਆਪਣੇ All India human rights council ਵੱਲੋਂ ਹੀ ਆਪਣੀ ਟੀਮ ਬਣਾ ਕੇ ਅਤੇ ਲੋੜਵੰਦ ਲੋਕਾਂ ਦੀ ਮਦਦ ਕਰਦੇ ਹਾਂ ਅਤੇ ਕਰਦੇ ਰਵਾਂਗੇ।
ਅੱਛਾ ਭਾਜੀ, ਮੈਂ ਤੁਹਾਡੇ ਤੋਂ ਨਾ ਇੱਕ ਸਵਾਲ ਲੈਣਾ ਚਾਹੂੰਗਾ, ਕਿਉਂਕਿ ਆਪਾਂ ਪਹਿਲਾਂ ਵੀ ਸਾਰੀ ਗੱਲਬਾਤ ਸੁਣ ਲਈ ਹੈ। ਤੁਸੀਂ ਸਰਕਾਰ ਨੂੰ ਕ੍ਰਿਟਿਸਾਈਜ਼ ਕੀਤਾ, ਆਲੋਚਨਾ ਚਲੋ ਹੁੰਦੀ ਵੀ ਹੈ ਜੇ ਕੰਮ ਅੱਛਾ ਨਹੀਂ ਹੋਵੇ, ਹਰ ਇੱਕ ਬੰਦੇ ਦਾ ਆਪਣਾ ਵਿਚਾਰ ਵੀ ਹੁੰਦਾ, ਪਰ ਤੁਹਾਡੀ ਸੰਸਥਾ ਦਾ ਕੀ ਵਿਜ਼ਨ ਰਹੇਗਾ ਜਾਂ ਲੋਕਲ ਲੈਵਲ ਤੇ ਤੁਸੀਂ ਕਿਹੜੀਆਂ ਕੁਰੀਤੀਆਂ ਦੇਖੀਆਂ, ਕਿਹੜੀ ਹਿਊਮਨ ਰਾਈਟਸ ਦੀ ਵਾਇਲੇਸ਼ਨ ਦੇਖੀ ਜਿਹਦੇ ਕਰਕੇ ਤੁਸੀਂ ਇਹ ਜਿਹੜੇ ਨਿਯੁਕਤੀ ਕੀਤੀ ਔਰ ਉਹਨਾਂ ਤੋਂ ਕੀ ਆਸ ਰੱਖਦੇ ਹੋ?
ਅਸੀਂ ਦੇਖੋ ਜਿਹੜੇ ਆ ਮਨੁੱਖੀ ਅਧਿਕਾਰਾਂ ਦਾ ਘਾਣ ਬਹੁਤ ਹੋ ਰਿਹਾ, ਜਿਵੇਂ ਕਿ ਆ ਸੋਸ਼ਲ ਮੀਡੀਆ, ਜਿਵੇਂ ਕਿ ਸੋਸ਼ਲ ਮੀਡੀਆ 'ਤੇ ਦੇਖੋ ਕਿੰਨੀਆਂ ਪੋਸਟਾਂ ਗਲਤ ਵੀ ਪੈ ਰਹੀਆਂ ਨੇ ਨਾ, ਲੋਕਾਂ ਨੂੰ ਗਲਤ ਅਫਵਾਹਾਂ ਦਿੱਤੀਆਂ ਜਾ ਰਹੀਆਂ ਨੇ।
ਜਿਵੇਂ ਕਿ ਹੂੰ
ਦਾਜ ਦਹੇਜ ਦੇ ਪ੍ਰਥਾ, ਲੋਕ ਕੁੜੀਆਂ ਇੰਨੀਆਂ ਤੰਗ ਪਰੇਸ਼ਾਨ ਨੇ, ਕਈ ਬੰਦਿਆਂ ਨਾਲ ਵੀ ਧੱਕੇਸ਼ਾਹੀ ਹੋ ਰਹੀ ਆ ਕਿ ਲੜਕੀਆਂ ਬੰਦਿਆਂ ਨਾਲ ਵੀ ਧੱਕੇਸ਼ਾਹੀ ਕਰ ਰਹੀਆਂ ਨੇ।
ਹੂੰ
ਅਤੇ ਆਹ ਦੇਖੋ ਜਿਵੇਂ ਹੁਣ ਮੈਂ ਆਪਣੇ ਨਿਹੰਗ ਸਿੰਘ ਜੀ ਮਹਿਰੋਂ ਜੀ ਦਾ ਕੇਸ ਆ ਹੁਣ ਸਾਹਮਣੇ, ਸਾਰਿਆਂ ਨੂੰ ਪਤਾ ਹੀ ਆ ਕਿ ਉਹਨੇ ਕਤਲ ਕਰਤਾ ਇੱਕ ਲੇਡੀਜ਼ ਦਾ, ਜਿਹੜੀ ਸੋਸ਼ਲ ਮੀਡੀਆ 'ਤੇ।
ਮੈਂ ਉਹਦੇ ਹੱਕ 'ਚ ਹੋ ਜਾਂ ਉਹਦੇ ਖਿਲਾਫ?
ਨਹੀਂ, ਇਹ ਦੇਖੋ, ਇਹ ਮਹਿਰੋਂ ਸਾਹਿਬ ਕੰਮ ਵਧੀਆ ਕਰ ਰਹੇ ਸੀ, ਉਹਦਾ ਆਪਣੀ ਭਾਵਨਾ ਨੂੰ ਹਿੱਤ ਰੱਖ ਕੇ ਉਹਨਾਂ ਨੇ ਇਹ ਕੰਮ ਕੀਤਾ, ਜਿਹੜਾ ਕਿ ਇਹ ਕਰਨਾ ਨਹੀਂ ਚਾਹੀਦਾ ਸੀ। ਉਹਨਾਂ ਨੂੰ ਆਪਣੇ ਹੱਥ 'ਚ ਕਾਨੂੰਨ ਨਹੀਂ ਲੈਣਾ ਚਾਹੀਦਾ ਸੀ।
ਸਰ ਦੇਖੋ, ਸਵਾਲ ਬੇਸਿਕਲੀ ਪਤਾ ਕੀ ਹੈ, ਸਮੱਸਿਆ ਜਿਹੜੀ ਹੈਗੀ ਉਹ ਨਜ਼ਰ ਆਉਂਦੀ ਆ, ਸਮੱਸਿਆ ਸਾਨੂੰ ਨਜ਼ਰ ਆ ਰਹੀ ਹੈ, ਲੇਕਿਨ ਤੁਸੀਂ ਜਸਟਿਸ ਕਿਵੇਂ ਦਿਵਾਓਗੇ? ਸਵਾਲ ਇਹ ਆ ਕਿ ਤੁਸੀਂ ਕਿਵੇਂ ਵਰਕ ਕਰੋਗੇ, ਤੁਹਾਡਾ ਵਿਜ਼ਨ ਕੀ ਹੈ, ਕੰਮ ਕਿਵੇਂ ਕਰੋਗੇ?
ਵੀ ਅਸੀਂ ਜਿਹੜਾ ਸਾਨੂੰ ਸੰਘਰਸ਼ ਕਰਨਾ ਆ, ਅਸੀਂ ਆਪਣੇ ਧਰਨਾ ਵੀ ਲਾ ਕੇ ਕਰ ਸਕਦੇ ਹਾਂ ਅਤੇ ਸਾਡੇ ਕਾਨੂੰਨੀ ਲੀਗਲ ਐਡਵਾਈਜ਼ਰ ਨੇ, ਉਹਨਾਂ ਦੀ ਸਲਾਹ ਨਾਲ ਅਸੀਂ ਕਾਨੂੰਨ ਦੇ ਵਿੱਚ ਰਿਟ ਪਟੀਸ਼ਨ ਵੀ ਦਾਇਰ ਕਰ ਸਕਦੇ ਹਾਂ।
ਤੁਸੀਂ ਫ੍ਰੀ ਲੀਗਲ ਏਡ ਲਿਖਿਆ ਹੋਇਆ, ਉਹ ਕਿਵੇਂ ਹੈਲਪ ਕਰਦੇ ਹੋ ਜੀ?
ਉਹ ਸਾਡੇ ਨਾਲ ਜਿਹੜੇ ਲੀਗਲ ਵਕੀਲ ਜੁੜੇ ਹੋਏ ਨੇ ਜੀ, ਕਾਨੂੰਨੀ ਸਲਾਹਕਾਰ ਸਾਡੇ, ਉਹ ਵਕੀਲਾਂ ਨਾਲ ਗੱਲਬਾਤ ਸਾਡੇ ਕਰ ਸਕਦੇ ਆ ਅਤੇ ਕਿਸੇ ਨੂੰ ਵੀ 24 ਘੰਟੇ ਕੋਈ ਗੱਲ ਕਰਨੀ ਆ, ਸਲਾਹ ਲੈਣੀ ਆ ਕਿਸੇ ਮਸਲੇ ਸੰਬੰਧ ਵਿੱਚ, ਉਹ ਸਾਡੇ ਵਕੀਲਾਂ ਤੋਂ ਲੈ ਸਕਦਾ ਆ ਅਤੇ ਉਹਨਾਂ ਦੀ।
ਸਰਕਾਰ ਨਾਲ, ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਨਾਲ ਕਲੈਬੋਰੇਟ ਕਰੋਗੇ? ਕਿਉਂਕਿ ਅਕਾਊਂਟੇਬਿਲਿਟੀ ਤਾਂ ਤੁਹਾਡੀ ਵੀ ਰਹੇਗੀ, ਉਹਨਾਂ ਨਾਲ ਕਲੈਬੋਰੇਟ ਕਰੋਗੇ ਜਾਂ ਜਿਵੇਂ ਸਰਕਾਰ ਦਾ, ਪ੍ਰਸ਼ਾਸਨ ਦਾ ਕਿਵੇਂ ਪੋਲੀਟੀਕਲ ਪ੍ਰੈਸ਼ਰ ਹੁੰਦਾ, ਉਹਨੂੰ ਕਿਵੇਂ ਝੱਲੋਗੇ?
ਨਹੀਂ, ਦੇਖੋ, ਜਿਹੜਾ ਗਲਤ ਆ ਗਲਤ ਹੀ ਆ ਨਾ, ਚਾਹੇ ਉਹ ਸਰਕਾਰ ਆ ਚਾਹੇ ਉਹ ਪ੍ਰਸ਼ਾਸਨ ਆ। ਜੇ ਅਸੀਂ
ਪ੍ਰੈਸ਼ਰ ਨੂੰ ਕਿਵੇਂ ਤੁਸੀਂ ਹੈਂਡਲ ਕਰੋਗੇ ਜਦੋਂ ਆਉਂਦਾ ਹੈ?
ਉਹ ਤਾਂ ਅਸੀਂ ਕਾਨੂੰਨੀ ਤੌਰ 'ਤੇ ਫਿਰ ਕਰਾਂਗੇ ਨਾ ਕਾਰਵਾਈ ਇਹਦੇ ਖਿਲਾਫ।
ਠੀਕ ਹੈ ਜੀ, ਠੀਕ।
ਪ੍ਰਧਾਨ ਜੀ, ਇੱਕ ਗੱਲ ਸੀਗੀ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ 30 ਜੂਨ ਤੱਕ ਨਸ਼ੇ ਖਤਮ ਕਰ ਦਿੱਤੇ ਜਾਣਗੇ, ਤੁਸੀਂ ਬੁਲਡੋਜ਼ਰ ਦੇ ਵੀ ਖਿਲਾਫ ਹੋ, ਤੁਸੀਂ ਨਸ਼ਿਆਂ ਨੂੰ ਦੂਰ ਕਰਨ ਲਈ ਕੀ ਕਰੋਗੇ?
ਸਾਡੀ ਜਿਹੜੀ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੀਆਂ ਟੀਮਾਂ ਬਣੀਆਂ ਆ, ਅਸੀਂ ਟੀਮਾਂ ਦੇ ਥਰੂ, ਮੈਂ ਖੁਦ ਅਸੀਂ ਜਾ ਜਾ ਕੇ ਥਾਣਿਆਂ ਦੇ ਵਿੱਚ ਆਪ ਬੰਦੇ ਫੜਾਏ ਆ, ਪਰ ਸੁਣਦਾ ਕੋਈ ਨਹੀਂ ਹੈਗਾ।
ਜੀ।
ਇੱਥੋਂ ਸਵਾਲ ਮੁੱਦਾ ਇੱਥੇ ਆ ਵੀ ਕੋਈ ਸੁਣਦਾ ਹੀ ਨਹੀਂ। ਅਸੀਂ CP ਸਾਹਿਬ ਲੁਧਿਆਣੇ ਨੂੰ, ਇੱਥੇ ਤਰਨਤਾਰਨ, ਅੰਮ੍ਰਿਤਸਰ, ਕਈ ਜ਼ਿਲ੍ਹਿਆਂ ਦੇ ਵਿੱਚ ਅਸੀਂ ਉੱਥੇ ਬੰਦੇ ਫੜਾਏ ਵੀ ਆ, ਪਰ ਬਾਅਦ 'ਚ ਛੱਡ ਦਿੱਤੇ ਜਾਂਦੇ ਆ। ਕਿ ਜੇ ਅਸੀਂ ਇੱਕ ਮੈਂ ਲੁਧਿਆਣੇ ਦੀ ਗੱਲ ਦੱਸਦਾ ਤੁਹਾਨੂੰ, ਅਸੀਂ DCP ਸਾਹਿਬ ਨੂੰ ਮਿਲੇ ਵੀ ਆਹ ਬੰਦਾ ਇੱਕ, ਅਸੀਂ ਵੀਡੀਓ ਭੇਜੀ ਉਹਨਾਂ ਨੂੰ, ਮੈਂ ਮੇਰੇ ਮੋਬਾਇਲ 'ਚ ਅੱਜ ਵੀ ਹੋਊਗੀ ਵੀਡੀਓ, ਬੱਚਾ 14 ਸਾਲਾਂ ਦਾ ਚਿੱਟਾ ਲਾ ਕੇ ਟੀਕਾ ਲਾ ਲਿਆ ਉਹਨੇ, ਮਰ ਗਿਆ ਬੱਚਾ। ਮੈਂ ਵੀਡੀਓ ਭੇਜੀ ਵੀ ਇਹਨਾਂ ਦੇ ਜਿਹੜੇ ਵੇਚਦੇ ਆ ਉਹਨਾਂ ਦੇ ਨਾਮ ਵੀ ਦਿੱਤੇ, ਲਿਸਟ ਦਿੱਤੀ ਆ, ਲਿਸਟ ਵੀ ਮੇਰੇ ਕੋਲ ਪਈ ਆ, ਪਰ ਅੱਜ ਤੱਕ ਉਹਨਾਂ ਦੇ ਕਰਿੰਦਿਆਂ 'ਤੇ ਕਾਰਵਾਈ ਨਹੀਂ ਹੋਈ। ਕਿਉਂਕਿ ਇੱਥੋਂ ਇਹ ਸਾਬਤ ਹੁੰਦਾ ਕਿ ਪੰਜਾਬ ਸਰਕਾਰ ਰਲ ਮਿਲ ਕੇ ਸਾਰਾ ਕੁਝ ਕਰ ਰਹੀ ਹੈ।
ਜੇਕਰ ਤੁਹਾਡੀ ਸੰਸਥਾ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਿਵੇਂ ਕਰ ਸਕਦਾ ਜੀ?
ਸਾਡੇ ਆਨਲਾਈਨ ਨੰਬਰ ਪਏ ਹੋਏ ਆ ਜੀ, 9814412500, ਬਾਕੀ ਸਾਡੇ ਬੋਰਡਾਂ 'ਤੇ ਵੀ ਨੰਬਰ ਲਿਖੇ ਹੋਏ ਆ। ਸਾਡੀ ਵੈਬਸਾਈਟ ਆ ਆਲ ਇੰਡੀਆ human rights council ਦੇ ਨਾਂ 'ਤੇ, ਜਦੋਂ ਮਰਜ਼ੀ ਉੱਥੇ ਸੰਪਰਕ ਕਰ ਸਕਦਾ ਜੀ।
ਅੱਜ ਕਿਹੜੀ ਕਿਹੜੀ ਨਿਯੁਕਤੀ ਕੀਤੀ ਗਈ ਹੈ?
ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਮੈਡਮ ਪੂਨਮ ਸੂਰੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਮੈਡਮ ਜਸਵਿੰਦਰ ਕੌਰ ਨੂੰ ਬਲਾਚੌਰ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਅਤੇ ਡਾਕਟਰ ਤਜਿੰਦਰ ਸਿੰਘ ਨੂੰ ਜ਼ਿਲ੍ਹਾ ਬਲਾਚੌਰ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ।
ਠੀਕ ਹੈ।